ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਅੱਜ ਦੀ ਵੀਡੀਓ ਤੇ ਰਜੇ ਅਸੀਂ ਗੱਲ ਕਰਾਂਗੇ, ਜਿੰਨੇ ਵੀ ਮੁੰਡੇ ਕੁੜੀਆਂ ਪਲੱਸ 2 ਪਾਸ ਹੈਗੇ ਹੈ, ਸਾਰਿਆਂ ਲਈ ਵਧੀਆ ਮੌਕਾ ਹੈਗਾ। ਡਾਇਰੈਕਟ ਭਰਤੀ ਆ ਚੁੱਕੀ ਹੈ ਪੰਜਾਬ ਦੇ ਵਿੱਚ। ਕੋਈ ਵੀ ਤੁਹਾਡਾ ਐਗਜ਼ਾਮ ਨਹੀਂ ਲਿੱਤਾ ਜਾਊਗਾ, ਡਾਇਰੈਕਟ ਇੰਟਰਵਿਊ ਬੇਸ ਤੇ ਸਿਲੈਕਸ਼ਨ ਹੋਊਗਾ। ਸਭ ਤੋਂ ਪਹਿਲਾਂ ਕੈਂਡੀਡੇਟ ਦੀ ਪਲੱਸ 2 ਹੋਣੀ ਚਾਹੀਦੀ ਹੈ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਇੱਥੇ ਤੁਸੀਂ ਦੇਖ ਸਕਦੇ ਹੋ ਰਜੇ, ਨੋਟੀਫਿਕੇਸ਼ਨ ਆ ਚੁੱਕਿਆ ਹੈ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਪੰਜਾਬ ਦੇ ਵਿੱਚ। ਜਿਹੜੇ ਵੀ ਕੈਂਡੀਡੇਟ ਇੰਟਰਸਟਿਡ ਹੈਗੇ ਆ, ਇਸ ਫਾਰਮ ਨੂੰ ਫਿਲ ਕਰ ਸਕਦੇ ਆ। ਫਾਰਮ ਸਟਾਰਟ ਹੋ ਚੁੱਕੇ ਹੈ। ਇਸ ਦੀ ਜਿਹੜੀ ਲਾਸਟ ਡੇਟ ਹੈਗੀ ਹੈ ਰਜੇ, 4 ਫੈਬ ਇਸ ਦੀ ਲਾਸਟ ਡੇਟ ਰਹੂਗੀ। 4 ਫੈਬ ਤੋਂ ਪਹਿਲਾਂ ਤੁਸੀਂ ਫਾਰਮ ਨੂੰ ਫਿਲ ਕਰਨਾ। ਫਾਰਮ ਕਿੱਦਾਂ ਫਿਲ ਕਰਨਾ ਹੈ, ਇਸੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਨਾਲ ਦੀ ਨਾਲ। ਜੇ ਤੁਸੀਂ ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ ਰਹੇ ਹੋ, ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰਨਾ। ਅਸੀਂ ਜਿਹੜੀ ਵੀ ਵੀਡੀਓ ਪਾਵਾਂਗੇ, ਉਸ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਊਗਾ। ਤਾਂ ਫਿਰ ਜੀ ਇੱਥੇ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਜਿਹੜੀ ਪੋਸਟ ਹੈਗੀ ਹੈ, ਉਹ ਯੋਗਾ ਦੀ ਪੋਸਟ ਹੈਗੀ ਹੈ। ਕਾਫੀ ਅੱਛੀ ਪੋਸਟ ਹੈਗੀ ਹੈ, 1000। ਇਹ ਪੋਸਟ ਜਿਹੜੀ ਹੈਗੀ ਹੈ, ਇਨਕਰੀਜ਼ ਵੀ ਹੋ ਸਕਦੀ ਹੈ, ਡਿਕਰੀਜ਼ ਵੀ ਹੋ ਸਕਦੀ ਹੈ, ਇਹ ਇੰਨੀ ਤਾਂ ਕਨਫਰਮ ਹੈਗੀ ਹੈ। ਫਿਰ ਅਸੀਂ ਗੱਲ ਕਰੀਏ ਕੁਆਲੀਫਿਕੇਸ਼ਨ ਦੀ, ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਕੈਂਡੀਡੇਟ ਨੂੰ ਪਲੱਸ 2 ਪਾਸ ਕਰਨੀ ਹੋਣੀ ਚਾਹੀਦੀ ਹੈ, ਨਾਲੇ ਐਟ ਲੀਸਟ 1 ਈਅਰ ਦਾ ਰੈਗੂਲਰ ਡਿਪਲੋਮਾ ਹੋਣਾ ਚਾਹੀਦਾ, ਠੀਕ ਹੈ। ਜਿਹੜਾ ਇਹ ਵੀ ਕੈਂਡੀਡੇਟ ਨੂੰ ਡਿਸਟੈਂਸ ਤੋਂ ਕੀਤਾ, ਉਹ ਵੈਲਿਡ ਨਹੀਂ ਹੋਊਗਾ। 1 ਈਅਰ ਦਾ ਰੈਗੂਲਰ ਡਿਪਲੋਮਾ ਹੋਣਾ ਚਾਹੀਦਾ। ਡਿਪਲੋਮੇ ਨੂੰ ਲੈ ਕੇ ਕੈਂਡੀਡੇਟਾਂ ਦੇ ਕਾਫੀ ਸਵਾਲ ਸੀ। ਕਿਸੇ ਵੀ ਇੰਸਟੀਟਿਊਟ ਤੋਂ ਜਾਂ ਤੁਸੀਂ ਯੂਨੀਵਰਸਿਟੀ ਤੋਂ ਕੀਤਾ, ਰੈਗੂਲਰ ਹੋਣਾ ਚਾਹੀਦਾ। ਕਾਫੀ ਅੱਛੀ ਪੇ ਸਕੇਲ ਰਹੂਗੀ ਇਸ ਦੀ, ਤੁਸੀਂ ਦੇਖ ਸਕਦੇ ਹੋ, 25,000 ਪਰ ਮੰਥ ਇਸ ਦੀ ਬੇਸਿਕ ਪੇ ਸਕੇਲ ਹੈਗੀ ਰਜੇ। ਇਸ ਦੀ ਲਾਸਟ ਡੇਟ ਜਿਹੜੀ ਹੈਗੀ ਸਬਮਿਸ਼ਨ ਕਰਨ ਦੀ, 4 ਫੈਬ ਤੋਂ ਤੁਸੀਂ ਫਾਰਮ ਆਪਣਾ ਫਿਲ ਕਰ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਜਿਵੇਂ ਕੈਂਡੀਡੇਟ ਫਾਰਮ ਫਿਲ ਕਰਦਾ, ਫਾਰਮ ਫਿਲ ਕਰਨ ਤੋਂ ਬਾਅਦ, ਠੀਕ ਹੈ, ਤਾਂ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਜਿਵੇਂ ਕੁਆਲੀਫਿਕੇਸ਼ਨ, ਐਕਸਪੀਰੀਅੰਸ, ਠੀਕ ਹੈ। ਐਕਸਪੀਰੀਅੰਸ ਹੈਗੇ ਤਾਂ ਵਧੀਆ ਗੱਲ ਹੈਗੀ ਹੈ, ਚਾਂਸ ਜ਼ਿਆਦਾ ਹੈਗੇ ਹੈ। ਨਾਲੇ ਜਿਵੇਂ ਇੰਟਰਵਿਊ ਹੋਊਗਾ, ਇੰਟਰਵਿਊ ਵਿੱਚ ਕੀ ਪੁੱਛਿਆ ਜਾਊਗਾ, ਉਹ ਵੀ ਦੱਸਾਂਗੇ ਤੁਹਾਨੂੰ, ਠੀਕ ਹੈ। ਪਲੱਸ 2 ਪਾਸ ਹੋਣੀ ਚਾਹੀਦੀ ਹੈ, ਨਾਲੇ 1 ਈਅਰ ਦਾ ਡਿਪਲੋਮਾ ਹੋਣਾ ਚਾਹੀਦਾ। ਕਿਸੇ ਵੀ ਯੂਨੀਵਰਸਿਟੀ ਤੋਂ ਕਰ ਸਕਦੇ ਹੋ ਤੁਸੀਂ। ਬੀ ਹੈਗਾ ਜੀ ਐਕਸਪੀਰੀਅੰਸ, ਠੀਕ ਹੈ। ਵਰਕਿੰਗ ਐਕਸਪੀਰੀਅੰਸ ਹੋਣਾ ਚਾਹੀਦਾ ਯੋਗਾ ਦਾ, ਠੀਕ ਹੈ। 1 ਈਅਰ ਦਾ ਜਾਂ ਹਾਫ ਈਅਰ ਦਾ ਵੀ ਹੈਗਾ, ਇਹ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਇਹ ਪਰਫਾਰਮਾ ਹੈਗਾ ਜੀ ਜਿਹੜਾ ਤੁਹਾਨੂੰ ਫਿਲ ਕਰਨਾ ਹੈ। ਆਫਲਾਈਨ ਮੋਡ ਰਹੂਗਾ, ਕੋਈ ਐਪਲੀਕੇਸ਼ਨ ਫੀਸ ਨਹੀਂ ਹੋਊਗੀ ਫੋਰਮ ਦੀ, ਠੀਕ ਹੈ। ਸਭ ਤੋਂ ਪਹਿਲਾਂ ਕੈਂਡੀਡੇਟ ਨੂੰ ਇੱਥੇ ਆਪਣੀ ਜਿਹੜੀ ਫੋਟੋ ਹੁੰਦੀ ਹੈ ਰਜੇ ਪਾਸਪੋਰਟ ਸਾਈਜ਼ ਦੀ, ਇਹ ਪੇਸਟ ਕਰਨੀ ਹੈਗੀ ਹੈ। ਉਸ ਤੋਂ ਬਾਅਦ ਕੈਂਡੀਡੇਟ ਨੂੰ ਆਪਣਾ ਜਿਹੜਾ ਪਰਸਨਲ ਡਾਟਾ ਹੁੰਦਾ, ਇਹ ਫਿਲ ਕਰਨਾ। ਤਾਂ ਆਪਣਾ ਬਾਇਓ ਡਾਟਾ ਫਿਲ ਕਰਨ ਵਾਸਤੇ ਸਭ ਤੋਂ ਪਹਿਲਾਂ ਕੈਂਡੀਡੇਟ ਨੂੰ ਆਪਣਾ ਨੇਮ ਫਿਲ ਕਰਨਾ, ਫਿਰ ਕੈਂਡੀਡੇਟ ਨੂੰ ਫਾਦਰ ਨੇਮ ਤੇ ਜਾਂ ਹਸਬੈਂਡ ਨੇਮ ਹੈਗਾ। ਫਿਰ ਐਡਰੈਸ ਜਿਹੜਾ ਹੈਗਾ ਕਰੋਸਪੋਂਡਿੰਗ, ਇਹ ਤੁਸੀਂ ਮੈਂਸ਼ਨ ਕਰਨਾ। ਉਸ ਤੋਂ ਬਾਅਦ ਰਜੇ ਫੋਨ ਨੰਬਰ ਤੁਸੀਂ ਫਿਲ ਕਰਨਾ। ਫਿਰ ਈਮੇਲ ਹੈਗੀ ਹੈ ਜਿਹੜੀ, ਇਹ ਕੈਪੀਟਲ ਲੈਟਰ ਤੇ ਹੋਣੀ ਚਾਹੀਦੀ ਹੈ, ਠੀਕ ਹੈ। ਇੱਥੇ ਮੈਂਸ਼ਨ ਹੈਗਾ, ਬਾਕੀ ਤੁਸੀਂ ਛੋਟੇ ਸੇ ਪਾ ਸਕਦੇ ਹੋ। ਜਿਵੇਂ ਨੇਮ ਹੈਗਾ, ਨੇਮ ਦਾ ਫਸਟ ਲੈਟਰ ਕੈਪੀਟਲ ਹੋਣਾ ਚਾਹੀਦਾ, ਨੈਕਸਟ ਜਿਹੜੇ ਛੋਟੇ ਹੋਣੇ ਚਾਹੀਦੇ ਆ। ਈਮੇਲ ਹੈਗੀ ਹੈ, ਇਹ ਸਾਰੀ ਕੈਪੀਟਲ ਲੈਟਰ 'ਚ ਹੋਊਗੀ। ਨੈਕਸਟ ਹੈਗੀ ਨੈਸ਼ਨਲ ਦੇ ਵਿੱਚ ਤੁਸੀਂ ਇੰਡੀਅਨ। ਫਿਰ ਡੇਟ ਆਫ ਬਰਥ ਜਿਹੜੀ ਹੈਗੀ ਹੈ, ਇਹ ਤੁਸੀਂ 31 ਦਸੰਬਰ ਦੇ ਅਕੋਰਡਿੰਗ ਮੈਂਸ਼ਨ ਕਰਨੀ ਹੈ ਕਿ ਕਿੰਨੀ ਏਜ ਹੋਊਗੀ, ਠੀਕ ਹੈ। ਉਸ ਤੋਂ ਬਾਅਦ ਰਜੇ ਤੁਸੀਂ ਕੈਟਾਗਰੀ ਮੈਂਸ਼ਨ ਕਰਨੀ ਹੈ। ਜੇ ਤੁਸੀਂ ਅਦਰ ਕੈਟਾਗਰੀ ਤੋਂ ਹੈਗੇ ਹੋ, ਜਿਵੇਂ EWS ਵਿੱਚ ਅਪਲਾਈ ਕਰਦੇ ਹੋ ਜਾਂ ਫਿਰ ਤੁਸੀਂ SC category ਤੋਂ ਹੈਗੇ ਆ, ST ਤੋਂ ਹੈਗੇ ਆ, ਤਾਂ ਫਿਰ ਰਜੇ ਤੁਹਾਨੂੰ ਸਰਟੀਫਿਕੇਟ ਅਟੈਚ ਕਰਨਾ। ਉਸ ਤੋਂ ਬਾਅਦ ਕੈਂਡੀਡੇਟ ਦੀ ਕੁਆਲੀਫਿਕੇਸ਼ਨ ਕੀ ਹੈਗੀ ਹੈ, ਸੀਰੀਅਲ ਵਾਈਜ਼ ਨੰਬਰ ਤੁਸੀਂ ਸਭ ਤੋਂ ਪਹਿਲਾਂ ਜਿਵੇਂ ਐਜੂਕੇਸ਼ਨ ਕੁਆਲੀਫਿਕੇਸ਼ਨ ਤੁਹਾਡੀ 10th ਹੈਗੀ ਹੈ, ਫਿਰ ਪਲੱਸ 2 ਹੈਗੀ ਹੈ, ਫਿਰ ਜਿਵੇਂ ਗ੍ਰੈਜੂਏਸ਼ਨ ਹੈਗੀ ਹੈ ਤਾਂ ਠੀਕ ਹੈ। ਫਿਰ ਕਿਸ ਬੋਰਡ ਤੋਂ ਕੀਤੀ ਹੈ ਤੁਸੀਂ, ਫਿਰ ਇੰਸਟੀਟਿਊਟ ਦੇ ਕਾਲਜ ਦਾ ਨੇਮ, ਉਸ ਤੋਂ ਬਾਅਦ ਪਾਸਿੰਗ ਈਅਰ, ਫਿਰ ਪਰਸੈਂਟੇਜ ਕਿੰਨੇ ਹੈਗੇ। ਇਹ ਸੇਮ ਤਰੀਕੇ ਨਾਲ ਸੀਕੁਐਂਸ ਵਿੱਚ, ਜਿਵੇਂ ਸਭ ਤੋਂ ਪਹਿਲਾਂ ਕੈਂਡੀਡੇਟ ਨੂੰ 10th, plus 2, ਉਸ ਤੋਂ ਛੋਟੀ ਹੈਗੀ ਹੈ ਤਾਂ ਉਹ ਵੀ ਤੁਸੀਂ ਮੈਂਸ਼ਨ ਕਰ ਸਕਦੇ ਹੋ। ਫਿਰ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ, ਜਿਹੜਾ ਅਦਰ ਕੋਰਸ ਕੋਈ ਵੀ ਕੀਤਾ ਉਹ ਵੀ ਤੁਸੀਂ, ਠੀਕ ਹੈ। ਤਾਂ ਮੇਨ ਤੁਸੀਂ ਦੇਖ ਸਕਦੇ ਹੋ 10th standard ਤੋਂ ਸਟਾਰਟਿੰਗ ਕਰਨੀ ਹੈ, ਠੀਕ ਹੈ। ਉਸ ਤੋਂ ਬਾਅਦ ਕੈਂਡੀਡੇਟ ਦਾ ਜਿਹੜਾ ਐਕਸਪੀਰੀਅੰਸ ਹੈਗਾ, ਸੀਰੀਅਲ ਵਾਈਜ਼ ਨੰਬਰ 1 ਤੇ ਨੇਮ ਆਫ ਆਰਗੇਨਾਈਜੇਸ਼ਨ, ਕਿੱਥੋਂ ਤੋਂ ਕੀਤਾ, ਪੇ ਸਕੇਲ ਕਿੰਨੀ ਮਿਲਦੀ ਹੈ, ਕਿੰਨੇ ਟਾਈਮ ਤੱਕ ਕੀਤਾ, ਫਿਰ ਵਰਕ ਡਨ ਹੈਗਾ, ਠੀਕ ਹੈ। ਇਹ ਤੁਸੀਂ ਮੈਂਸ਼ਨ ਕਰਨਾ। ਫਿਰ ਜੇ ਕੈਂਡੀਡੇਟ ਮੈਡੀਕਲ ਸਰਟੀਫਿਕੇਟ ਹੈਗਾ ਤਾਂ ਤੁਸੀਂ ਇਸ 'ਤੇ ਯੈਸ ਕਰਕੇ ਅਟੈਚ ਕਰਨਾ, ਨਹੀਂ ਹੈਗਾ ਤਾਂ ਨੋ ਕਰ ਸਕਦੇ ਹੋ, ਠੀਕ ਹੈ। ਸੀਨੀਅਰ ਸੈਕੰਡਰੀ ਪਲੱਸ 2 ਕੀਤੀ ਹੈ ਤਾਂ ਇਸ ਦੇ ਵਿੱਚ ਯੈਸ ਕਰਨਾ ਹੈ। ਡਿਗਰੀ ਜਿਵੇਂ ਇਸ ਵਿੱਚ ਤੁਸੀਂ ਯੈਸ ਕਰਦੇ ਹੋ, ਯੈਸ ਕਰਨ ਤੋਂ ਬਾਅਦ ਕੈਂਡੀਡੇਟ ਨੂੰ ਹਰ ਡਾਕੂਮੈਂਟ ਕੀ ਕਰਨਾ, ਅਟੈਚ ਕਰਨਾ। ਪਲੱਸ 2 ਤੇ ਯੈਸ ਕਰਦੇ ਹੋ ਤਾਂ ਪਲੱਸ 2 ਅਟੈਚ ਕਰਨੀ ਹੈ, ਡਿਗਰੀ ਕਰਦੇ ਹੋ ਤਾਂ ਡਿਗਰੀ, ਡਿਪਲੋਮਾ ਹੈਗਾ, ਯੈਸ ਹੈਗਾ ਤਾਂ ਫਿਰ ਤੁਸੀਂ ਉਸ ਦੇ ਵਿੱਚ ਐਡ ਕਰਨਾ। ਫਿਰ ਰਿਲੀਵੈਂਟ ਐਕਸਪੀਰੀਅੰਸ ਸਰਟੀਫਿਕੇਟ ਹੈਗਾ, ਫਿਰ ਕੈਟਾਗਰੀ ਸਰਟੀਫਿਕੇਟ ਹੈਗਾ, ਠੀਕ ਹੈ ਜੀ। ਤਾਂ ਇਹ ਸਾਰੇ ਡਾਕੂਮੈਂਟ ਹੋਣੇ ਚਾਹੀਦੇ, ਠੀਕ ਹੈ। ਫਿਰ certificate of reference course of meditation and yoga science, ਠੀਕ ਹੈ, ਕੰਡਕਟ ਬਾय ਗੁਰੂ ਰਵਿਦਾਸ ਯੂਨੀਵਰਸਿਟੀ, ਕੋਈ ਵੀ ਹੈਗਾ ਤਾਂ ਇੱਥੇ ਯੈਸ ਕਰਕੇ ਫਿਰ ਕੈਂਡੀਡੇਟ ਨੂੰ ਆਪਣਾ ਨੇਮ ਫਿਲ ਕਰਨਾ। ਨੇਮ ਫਿਲ ਕਰਨ ਤੋਂ ਬਾਅਦ ਕੈਂਡੀਡੇਟ ਦੇ ਇੱਥੇ ਸਿਗਨੇਚਰ ਹੋਣੇ। ਫਿਰ ਜਿਸ ਡੇਟ ਨੂੰ ਤੁਸੀਂ ਜਿਹੜਾ ਫੋਰਮ ਹੈਗਾ ਰਜੇ ਇਹ ਸਪੀਡ ਪੋਸਟ ਕਰਦੇ ਹੋ, ਇਹ ਹੋਊਗਾ, ਠੀਕ ਹੈ। ਉਸ ਤੋਂ ਬਾਅਦ ਕੁਛ ਜਨਰਲ ਇੰਸਟਰਕਸ਼ਨ ਦਿੱਤੀ ਗਈ ਹੈ।
ਠੀਕ ਹੈ। ਸਭ ਤੋਂ ਪਹਿਲਾਂ ਜਿਵੇਂ ਕੈਂਡੀਡੇਟ ਹੈਗੇ, ਸਿਟੀਜ਼ਨ ਆਫ ਇੰਡੀਆ ਤੋਂ ਹੋਣਾ ਚਾਹੀਦਾ, ਫਿਰ ਪਲੱਸ 2 ਹੋਣੀ ਚਾਹੀਦੀ ਹੈ, ਡਿਪਲੋਮਾ ਹੋਣਾ ਚਾਹੀਦਾ, ਠੀਕ ਹੈ, ਹਾਇਰ ਕੁਆਲੀਫਿਕੇਸ਼ਨ ਯੋਗਾ ਹੋਣਾ ਚਾਹੀਦਾ। ਉਸ ਤੋਂ ਬਾਅਦ ਹੈਗਾ ਜਿਹੜਾ ਕੈਂਡੀਡੇਟ ਨੂੰ ਹਾਫ ਈਅਰ ਦਾ ਜਾਂ 1 ਈਅਰ ਦਾ ਜਿਹੜਾ ਵੀ ਮਤਲਬ ਐਕਸਪੀਰੀਅੰਸ ਹੈਗਾ ਉਸ ਤੋਂ ਰਿਗਾਰਡਿੰਗ। ਫਿਰ ਇਹ ਇੰਸਟਰਕਸ਼ਨ ਤੁਸੀਂ ਰੀਡ ਕਰਨੀ ਹੈ। ਫਿਰ ਜਿਵੇਂ ਇੱਥੇ ਐਪਲੀਕੇਸ਼ਨ ਜਿਹੜਾ ਫੋਰਮ ਹੁੰਦਾ, ਇਸ ਨੂੰ ਤੁਸੀਂ 4 ਫੈਬ ਤੋਂ ਪਹਿਲਾਂ ਪਹਿਲਾਂ ਆਪਣਾ ਇਸ ਐਡਰੈਸ 'ਤੇ ਤੁਸੀਂ ਸਪੀਡ ਪੋਸਟ ਕਰਨਾ। ਕਾਫੀ ਕੈਂਡੀਡੇਟਾਂ ਦਾ ਡਾਊਟ ਰਹਿੰਦਾ ਕਿ ਐਡਰੈਸ ਕੀ ਹੈਗਾ। ਇਹ ਐਡਰੈਸ ਹੈਗੇ ਰਜੇ, ਠੀਕ ਹੈ, ਇੱਥੇ ਤੁਸੀਂ ਪੋਸਟ ਕਰਨਾ। ਇਹ ਮੇਲ ਹੈਗੀ ਹੈ ਯੂਨੀਵਰਸਿਟੀ ਦੀ, ਇੱਥੇ ਤੁਹਾਨੂੰ ਮੇਲ ਆਊਗੀ ਇਸ ਦੇ ਰਿਗਾਰਡਿੰਗ ਜਿਹੜੀ ਵੀ ਅਪਡੇਟ ਆਊਗੀ। ਇਹ ਆਫੀਸ਼ੀਅਲ ਵੈਬਸਾਈਟ ਹੈਗੀ ਹੈ ਯੂਨੀਵਰਸਿਟੀ ਦੀ, ਠੀਕ ਹੈ, ਜਿਹੜੀ ਵੀ ਅਪਡੇਟ ਆਊਗੀ। ਜਿਵੇਂ ਸਭ ਤੋਂ ਪਹਿਲਾਂ ਕੈਂਡੀਡੇਟ ਆਪਣਾ ਫੋਰਮ ਫਿਲ ਕਰਦਾ, ਉਸ ਤੋਂ ਬਾਅਦ ਕੈਂਡੀਡੇਟਾਂ ਦੇ ਜਿਵੇਂ ਡਾਕੂਮੈਂਟ ਚੈੱਕ ਹੋਣਗੇ, ਜਿਹੜਿਆਂ ਦੇ ਪ੍ਰੋਪਰ ਡਾਕੂਮੈਂਟ ਹੋਣਗੇ ਉਹਨਾਂ ਦਾ ਹੀ ਮੈਰਿਟ ਲਿਸਟ ਵਿੱਚ ਨੇਮ ਆਊਗਾ। ਫਿਰ ਇੱਕ ਲਿਸਟ ਆਊਗੀ, ਲਿਸਟ ਵਿੱਚ ਕੈਂਡੀਡੇਟ ਨੇ ਆਪਣਾ ਨੇਮ ਚੈੱਕ ਕਰਨਾ। ਜਿਹੜੇ ਕੈਂਡੀਡੇਟ ਕੋਲ ਜਿਵੇਂ ਤੁਸੀਂ ਫੋਰਮ ਫਿਲ ਕਰਦੇ ਹੋ, ਉਸ ਵਿੱਚ ਤੁਹਾਡੇ ਕੋਲ ਡਿਪਲੋਮਾ ਨਹੀਂ ਹੈਗਾ, ਐਕਸਪੀਰੀਅੰਸ ਨਹੀਂ ਹੈਗਾ, ਤਾਂ ਫਿਰ ਜਿਹੜਾ ਹੈਗਾ ਲਿਸਟ ਵਿੱਚ ਨੇਮ ਨਹੀਂ ਆਊਗਾ। ਜਾਂ ਫਿਰ ਕੈਂਡੀਡੇਟ ਓਵਰ ਏਜ ਹੋ ਚੁੱਕਿਆ ਜਾਂ ਲਾਸਟ ਈਅਰ 'ਚ ਤੁਸੀਂ ਫੋਰਮ ਨੂੰ ਸਪੀਡ ਪੋਸਟ ਕਰਦੇ ਹੋ, ਤਾਂ ਕਰਕੇ ਦਾ ਫੋਰਮ ਰਿਜੈਕਟ ਹੋ ਸਕਦਾ। ਲਿਸਟ ਆਊਗੀ, ਲਿਸਟ ਆਉਣ ਤੋਂ ਬਾਅਦ ਕੈਂਡੀਡੇਟਾਂ ਦਾ ਇੰਟਰਵਿਊ ਲਿੱਤਾ ਜਾਊਗਾ। ਇੰਟਰਵਿਊ ਦਾ ਜਿਹੜਾ ਡੇਟ ਟਾਈਮਿੰਗ ਰਹੂਗੀ ਰਜੇ, ਇਹ ਤੁਹਾਨੂੰ ਆਫੀਸ਼ੀਅਲ ਵੈਬਸਾਈਟ ਤੇ ਹੀ ਅਪਡੇਟ ਮਿਲ ਜੂਗੀ। ਕੋਈ ਵੀ ਕੈਂਡੀਡੇਟ ਦੀ ਕੁਐਰੀ ਹੈਗੀ ਹੈ, ਤੁਸੀਂ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਦੱਸ ਸਕਦੇ ਹੋ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ। ਆਪਣੇ ਜਿੰਨੇ ਵੀ ਫਰੈਂਡ, ਰਿਲੇਟਿਵ, WhatsApp group ਹੈਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।